ਉਸ ਅੰਦਰ ਜੋ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕਰਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਦੀ ਜਿਹੜੀ ਮਹਿਮਾ ਹੈ, ਉਹ ਆਪਾਂ ਕੱਲ੍ਹ ਦੇ ਦੀਵਾਨ ਅੰਦਰ ਸ਼ਰਵਣ ਕਰ ਲਈ ਸੀ। ਅੱਗੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੀ ਗੁਰਗੱਦੀ ਦਾ ਜਿਹੜਾ ਤਿਲਕ ਹੈ, ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦੇਣਾ ਕੀਤਾ। ਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਇਹ ਹੁਕਮ ਕੀਤਾ ਸੀ ਕਿ ਜਿਸ ਵਕਤ ਤੁਸੀਂ ਗੁਰਗੱਦੀ ਉੱਪਰ ਬੈਠੋ, ਉਸ ਸਮੇਂ ਆਪਣੇ ਪਾਵਨ ਸਰੀਰ ਉੱਪਰ ਜਿਹੜੀਆਂ ਦੋ ਤਲਵਾਰਾਂ ਨੇ ਉਹਨਾਂ ਨੂੰ ਪਹਿਨਣਾ ਹੈ। ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਕ ਗੁਰਸਿੱਖੀ ਵਿੱਚ ਆਮ ਤੌਰ ਤੇ ਬਹੁਤਾਤ ਵਿੱਚ ਜਿਹੜੀ ਸ਼ਾਸਤਰ ਵਿੱਦਿਆ ਹੈ, ਗ੍ਰੰਥਾਂ ਦੀ ਵਿੱਦਿਆ ਹੈ, ਉਸ ਦੀ ਬਹੁਲਤਾ ਪ੍ਰਕਾਸ਼ੀ ਜਾਂਦੀ ਸੀ। ਭਾਵ ਜਿਹੜੇ ਗੁਰੂ ਕੇ ਸਿੱਖ ਹਨ, ਬਾਣੀ ਪੜ੍ਹ ਕਰਕੇ, ਸਿਮਰਨ ਕਰਕੇ, ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਕਰਕੇ ਜਿਹੜਾ ਲਾਹਾ ਹੈ ਉਸ ਨੂੰ ਪ੍ਰਾਪਤ ਕਰਦੇ ਸਨ। ਪਰ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਾਵਨ ਗੁਰਗੱਦੀ ਨੂੰ ਸੰਭਾਲਦੇ ਹਨ ਤੇ ਉਸ ਵਕਤ ਇੱਕ ਪੀਰੀ ਦੀ ਔਰ ਇੱਕ ਮੀਰੀ ਦੀਆਂ ਜਿਹੜੀਆਂ ਦੋ ਤਲਵਾਰਾਂ ਪਹਿਨਦੇ ਹਨ। ਇਹ ਮੀਰੀ ਅਤੇ ਪੀਰੀ ਦਾ ਅਰਥ ਕੀ ਹੈ? ਪੀਰੀ ਦਾ ਅਰਥ ਹੈ ਕਿ ਜਿਹੜੀ ਅਜ਼ਮਤ ਹੈ, ਪਰਮੇਸ਼ਰ ਵਾਹਿਗੁਰੂ ਦੇ ਨਾਮ ਦੀਆਂ ਜਿਹੜੀਆਂ ਸ਼ਕਤੀਆਂ ਹਨ, ਉਹਨਾਂ ਨੂੰ ਦਰਸਾਉਣ ਵਾਲੀ ਇਹ ਮੀਰੀ ਦੀ ਪੀਰੀ ਦੀ ਤਲਵਾਰ ਹੈ। ਤੇ ਦੂਜੀ ਜਿਹੜੀ ਮੀਰੀ ਦੀ ਤਲਵਾਰ ਪਹਿਨੀ, ਉਸ ਦਾ ਭਾਵ ਸੀ ਕਿ ਹੁਣ ਇਸ ਪੰਥ ਦੇ ਅੰਦਰ ਜਿੱਥੇ ਸੰਤ ਦੀ ਗੱਲ ਹੁੰਦੀ ਸੀ, ਜਿੱਥੇ ਸਿਮਰਨ ਦੀ ਗੱਲ ਹੁੰਦੀ ਸੀ, ਉੱਥੇ ਨਾਲ ਨਾਲ ਸਿਪਾਹੀ ਦਾ ਜੀਵਨ ਵੀ ਧਾਰਨ ਕੀਤਾ ਹੈ। ਤੇ ਮੀਰੀ ਦਾ ਅਰਥ ਹੋਇਆ ਬਾਦਸ਼ਾਹੀ, ਬਾਦਸ਼ਾਹਾਂ ਵਾਲੀ ਜਿਹੜੀ ਠਾਠ ਬਾਠ ਹੈ, ਜਾਹੋ ਜਲਾਲ ਹੈ, ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਧਾਰਨ ਕੀਤਾ। ਤੇ ਨਾਲ ਗੁਰੂ ਕੀਆਂ ਸੰਗਤਾਂ ਨੂੰ ਦੂਰ ਦੁਰਾਡੇ ਸੰਦੇਸ਼ੇ ਭੇਜੇ ਕਿ ਜਿਹੜਾ ਵੀ ਸਾਡੇ ਦਰਸ਼ਨ ਕਰਨ ਵਾਸਤੇ ਆਵੇ, ਜੇ ਸਾਡੀਆਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਹ ਇਹ ਕਰੇ ਕਿ ਵਧੀਆ ਤੋਂ ਵਧੀਆ ਜਿਹੜੇ ਸ਼ਸਤਰ ਹਨ ਔਰ ਵਧੀਆ ਕਿਸਮ ਦੇ ਜਿਹੜੇ ਰਾਵੀਆ ਚਾਲ ਚੱਲਣ ਵਾਲੇ ਘੋੜੇ ਹਨ, ਉਹ ਸਾਨੂੰ ਅਰਪਣ ਕਰੇ, ਉਸ ਤੇ ਵਧੇਰੇ ਸਾਡੀ ਖੁਸ਼ੀ ਹੋਵੇਗੀ। ਤੇ ਨਾਲ ਸਤਿਗੁਰੂ ਸਾਹਿਬ ਜੀ ਨੇ ਜਿਹੜੇ ਸ਼ਿਕਲੀਗਰ ਮਹਾਰਾਸ਼ਟਰ, ਰਾਜਸਥਾਨ ਆਦਿ ਵਿੱਚ ਵਸਦੇ ਹੋਏ ਜਿਹੜੇ ਮਨੁੱਖ ਸਨ, ਉਹਨਾਂ ਨੂੰ ਸ਼ਸਤਰ ਤਿਆਰ ਕਰਨ ਵਾਸਤੇ ਉਹਨਾਂ ਨੂੰ ਲਗਾ ਦੇਣਾ ਕੀਤਾ ਤੇ ਨਾਲ ਆਖਿਆ ਕਿ ਅੱਜ ਤੋਂ ਬਾਅਦ ਮੇਰਾ ਜਿਹੜਾ ਸਿੱਖ ਹੈ ਉਹ ਨਾਲ ਸ਼ਸਤਰਧਾਰੀ ਵੀ ਹੋਵੇ। ਜਿਸ ਮਰਿਆਦਾ ਤੋਂ, ਜਿਸ ਰਹੁ ਰੀਤੀ ਤੋਂ ਕਈ ਵਾਰ ਆਮ ਕਰਕੇ ਅਸੀਂ ਗੁਰਸਿੱਖ ਸੰਕੋਚ ਵੀ ਕਰ ਜਾਂਦੇ ਹਾਂ। ਜੇ ਸ਼੍ਰੀ ਸਾਹਿਬ ਵੀ ਪਹਿਨਦੇ ਹਾਂ ਤੇ ਉਸ ਨੂੰ ਅੰਦਰ ਦੀ ਪਹਿਨਦੇ ਹਾਂ ਕਿ ਕਿਸੇ ਨੂੰ ਪਤਾ ਨਾ ਲੱਗ ਜਾਵੇ, ਜਾਂ ਜਿਹੜੀ ਸਾਡੀ ਡਰੈਸ ਹੈ ਉਸ ਦੀ ਜਿਹੜੀ ਫੈਸ਼ਨ ਸੈਂਸ ਹੈ ਉਹ ਨਾ ਖਰਾਬ ਹੋ ਜਾਵੇ, ਕਿਉਂਕਿ ਸ਼ਸਤਰ ਧਾਰਨ ਕਰਨਾ ਇੱਕ ਸੁਹਾਗਵਤੀ ਦੀ ਨਿਸ਼ਾਨੀ ਦੇ ਵਾਂਗ ਹੈ। ਜਿਵੇਂ ਸੁਹਾਗਣ ਆਪਣਾ ਮੰਗਲ ਸੂਤਰ ਸਾਰਿਆਂ ਨੂੰ ਦਿਖਾਉਂਦੀ ਹੈ ਕਿ ਮੇਰਾ ਕੋਈ ਖਸਮ, ਮੇਰਾ ਕੋਈ ਮਾਲਕ ਹੈ, ਉਸੇ ਪ੍ਰਕਾਰ ਹੀ ਇਹ ਸ਼੍ਰੀ ਸਾਹਿਬ ਪਹਿਨਣ ਦਾ ਭਾਵ, ਦਿਖਾਉਣ ਦਾ ਭਾਵ ਇਹ ਹੈ ਕਿ ਸਾਡਾ ਵੀ ਕੋਈ ਗੁਰੂ ਪੀਰ ਹੈ, ਅਸੀਂ ਬੇਗੁਰੇ ਨਹੀਂ ਹਾਂ। ਸਤਿਗੁਰੂ ਸਾਹਿਬ ਜੀ ਨੇ ਉਹਨਾਂ ਗੁਰਸਿੱਖਾਂ ਨੂੰ ਲਗਾ ਕਰਕੇ ਫੌਲਾਦ ਆਦਿਕ ਵਧੀਆ ਤੋਂ ਵਧੀਆ ਜਿਹੜੇ ਸ਼ਸਤਰ ਹਨ ਉਹਨਾਂ ਨੂੰ ਤਿਆਰ ਕੀਤਾ। ਤੇ ਜਦੋਂ ਅਸੀਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਪੜ੍ਹਦੇ ਹਾਂ, ਸਤਿਗੁਰੂ ਸਾਹਿਬ ਜੀ ਨੇ ਤਾਂ ਇੱਥੋਂ ਤੱਕ ਵੀ ਬਚਨ ਆਖੇ ਹਨ ਕਿ ਬਿਨਾਂ ਸ਼ਸਤਰ ਕੇਸੰ ਨਾ ਦੇਵੋਂ ਦੀਦਾਰੇ, ਕਿ ਬਿਨਾਂ ਕੇਸਾਂ ਤੋਂ ਔਰ ਬਿਨਾਂ ਸ਼ਸਤਰ ਧਾਰਨ ਕੀਤੇ ਤੋਂ ਮੈਂ ਆਪਣੇ ਗੁਰਸਿੱਖਾਂ ਨੂੰ ਦਰਸ਼ਨ ਹੀ ਨਹੀਂ ਦਿੰਦਾ। ਕਿਉਂਕਿ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਸਮੇਂ ਤੋਂ ਹੀ ਸਤਿਗੁਰੂ ਸਾਹਿਬ ਜੀ ਕੀ ਕਰਦੇ ਸਨ ਕਿ ਜਿੱਥੇ ਵੀ ਪ੍ਰਸਥਾਨ ਕਰਦੇ, ਜਿੱਥੇ ਵੀ ਡੇਰਾ ਲਗਾਉਂਦੇ, ਸਭਾ ਲਗਾਉਂਦੇ, ਜਿੱਥੇ ਵੀ ਆਸਣ ਲਾਉਂਦੇ, ਉਥੇ ਦੋ ਆਸਣ ਲਾਏ ਜਾਂਦੇ ਸਨ। ਇੱਕ ਉੱਚਾ ਕਰਕੇ ਜਿੱਥੇ ਸ਼ਸਤਰ ਸਜਾਏ ਜਾਂਦੇ ਸਨ ਔਰ ਦੂਜੀ ਥਾਂ ਤੇ ਆਪ ਬੈਠਿਆ ਕਰਦੇ ਸਨ। ਉਹੀ ਮਰਿਆਦਾ ਅੱਜ ਪਾਵਨ ਪੰਜੇ ਤਖਤ ਸਹਿਬਾਨਾਂ ਦੇ ਉੱਪਰ ਵਿਰਾਜਮਾਨ ਹੈ ਕਿ ਜਿਹੜੇ ਸ਼ਸਤਰ ਹਨ ਉਹਨਾਂ ਨੂੰ ਤਖਤ ਸਾਹਿਬ ਵਾਲੀ ਜਗ੍ਹਾ ਤੇ ਸਜਾਇਆ ਜਾਂਦਾ ਹੈ, ਪ੍ਰਕਾਸ਼ਵਾਨ ਕੀਤਾ ਜਾਂਦਾ ਹੈ। ਤੇ ਜਿਹੜੇ ਪਾਵਨ ਗ੍ਰੰਥ ਹਨ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ, ਸ੍ਰੀ ਸਰਬਲੋਹ ਗ੍ਰੰਥ, ਉਹਨਾਂ ਨੂੰ ਦੂਜੇ ਪਾਸੇ ਜੋ ਪਾਵਨ ਪ੍ਰਕਾਸ਼ ਹੈ ਉਹ ਕੀਤਾ ਜਾਂਦਾ ਹੈ। ਆਮ ਕਰਕੇ ਪੰਜਾਬ ਵਿੱਚ ਵਸੇ ਹੋਏ ਜਿਹੜੇ ਤਖਤ ਸਹਿਬਾਨ ਹਨ, ਚਾਹੇ ਉਹ ਸ੍ਰੀ ਕੇਸਗੜ੍ਹ ਸਾਹਿਬ ਹੋਵੇ, ਚਾਹੇ ਸ੍ਰੀ ਅਕਾਲ ਤਖਤ ਸਾਹਿਬ ਹੈ ਔਰ ਚਾਹੇ ਸ੍ਰੀ ਦਮਦਮਾ ਸਾਹਿਬ ਹੈ, ਇਹਨਾਂ ਪਾਵਨ ਤਖਤਾਂ ਦੇ ਉੱਪਰ ਕਿਸੇ ਵੇਲੇ ਤਿੰਨੋਂ ਗ੍ਰੰਥਾਂ ਦੇ ਪ੍ਰਕਾਸ਼ ਹੋਇਆ ਕਰਦੇ ਸਨ। ਪਰ ਕੇਸਾ ਸਿੰਘ ਜਿਹੜਾ ਭਸੌੜੀਆ, ਤੇਜਾ ਸਿੰਘ ਜਿਹੜਾ ਭਸੌੜੀਆ ਹੈ, ਉਸ ਨੇ ਇਹ ਕੁਕਰਮ ਕਮਾਇਆ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਾਵਨ ਜਿਹੜਾ ਗ੍ਰੰਥ ਹੈ ਇਸ ਅੰਦਰ ਡਾਂਗ ਪਾ ਕਰਕੇ ਇਹ ਜਿਹੜਾ ਪਾਵਨ ਗ੍ਰੰਥ ਹੈ ਇਸ ਨੂੰ ਹੇਠਾਂ ਸੁੱਟ ਦਿੱਤਾ ਸੀ। ਉਸ ਦੀ ਜਿਹੜੀ ਸਜ਼ਾ ਹੈ ਤੇ ਉਹ ਜਿਹੜੀ ਗਲਤੀ ਹੈ ਉਸ ਦੀ ਸਜ਼ਾ ਅਸੀਂ ਅੱਜ ਸਾਰੇ ਭੋਗ ਰਹੇ ਹਾਂ, ਕਿਉਂਕਿ ਸਤਿਗੁਰੂ ਸਾਹਿਬ ਜੀ ਦੀ ਪਾਵਨ ਜਿਹੜੀ ਆਦਿ ਬਾਣੀ ਹੈ ਇਹ ਮਾਨੋ ਸਾਨੂੰ ਸੰਤ ਸਰੂਪ ਦੀ ਪਦਵੀ ਬਖਸ਼ਣ ਵਾਲੀ ਹੈ। ਤੇ ਦੂਜੇ ਬੰਨੇ ਜੋ ਪਾਵਨ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਹੈ ਉਹ ਸਾਨੂੰ ਦੱਸਦਾ ਹੈ ਕਿ ਇਹ ਜੋ ਪਾਵਨ ਸ਼ਸਤਰ ਹੈ, ਸ਼ਸਤਰਾਂ ਦੀ ਕੀ ਮਹਿਮਾ ਹੈ। ਜਿਵੇਂ ਸ਼ਸਤਰ ਨਾਮ ਮਾਲਾ ਦੇ ਅੰਦਰ ਬੇਅੰਤ ਸ਼ਸਤਰਾਂ ਦੇ ਨਾਮ ਵਿਆਖਿਆ ਔਰ ਉਹਨਾਂ ਦੀ ਜਿਹੜੀ ਉਪਮਾ ਹੈ ਉਹ ਦਰਸਾਈ ਗਈ ਹੈ। ਵਿਦਵਾਨ ਪੁਰਸ਼ ਜਿਹੜੇ ਸੰਸਕ੍ਰਿਤ ਦੇ ਵਿਦਵਾਨ ਹਨ ਉਹ ਤਿੰਨ ਪ੍ਰਕਾਰ ਦੇ ਸ਼ਸਤਰਾਂ ਦਾ ਜ਼ਿਕਰ ਕਰਦੇ ਹਨ। ਇੱਕ ਸ਼ਸਤਰ ਹੁੰਦੇ ਨੇ, ਉਹਨਾਂ ਦਾ ਨਾਮ ਹੈ ਮੁਕਤ ਸ਼ਸਤਰ। ਮੁਕਤ ਸ਼ਸਤਰ ਉਹ ਹੁੰਦੇ ਹਨ ਜਿਨ੍ਹਾਂ ਨੂੰ ਹੱਥ ਛੱਡ ਕੇ ਚਲਾਇਆ ਜਾ ਸਕਦਾ ਹੋਵੇ। ਜਿਸ ਪ੍ਰਕਾਰ ਆਪਾਂ ਵੇਖਦੇ ਹਾਂ ਕਿ ਤੀਰ ਆਦਿਕ, ਬਰਛੀ ਆਦਿਕ, ਜਿਨ੍ਹਾਂ ਨੂੰ ਚਲਾਇਆ ਜਾ ਸਕਦਾ ਹੋਏ, ਚਲਾਵਾ ਮਾਰਿਆ ਜਾ ਸਕਦਾ ਹੋਵੇ, ਉਹਨਾਂ ਨੂੰ ਦੂਜੀ ਭਾਸ਼ਾ ਦੇ ਵਿੱਚ ਆਪਾਂ ਅਸਤਰ ਵੀ ਆਖ ਦਿੰਨੇ ਹਾਂ। ਸੋ ਇਸ ਲਈ ਪਹਿਲੇ ਦਰਜੇ ਦੇ ਹੁੰਦੇ ਨੇ ਮੁਕਤ ਸ਼ਸਤਰ, ਦੂਜੇ ਹੁੰਦੇ ਨੇ ਅਮੁਕਤ, ਜਿਨ੍ਹਾਂ ਨੂੰ ਹੱਥ ਦੇ ਵਿੱਚ ਫੜ ਕੇ ਚਲਾਇਆ ਜਾਂਦਾ ਹੈ, ਜਿਵੇਂ ਕਿਰਪਾਨ ਆਦਿਕ, ਕਿਉਂਕਿ ਕਿਰਪਾਨ ਨੂੰ ਜਦੋਂ ਚਲਾਵਾ ਮਾਰਾਂਗੇ ਉਸ ਦੀ ਮਾਰ ਘੱਟ ਹੋਣੀ ਹੈ ਤੇ ਇੱਕੋ ਵਾਰ ਉਸ ਨੇ ਵਾਰ ਕਰਨਾ ਹੈ। ਅਮੁਕਤ ਸ਼ਸਤਰ ਦਾ ਭਾਵ ਹੈ ਕਿ ਜਿਹੜੇ ਅਸੀਂ ਮੁਕਤ ਨਾ ਕਰ ਸਕਦੇ ਹੋਈਏ, ਹੱਥ ਵਿੱਚ ਫੜ ਕੇ ਚਲਾਉਣ ਵਾਲੇ। ਤੇ ਉਸ ਤੋਂ ਬਾਅਦ ਆਉਂਦੇ ਹਨ ਮੁਕਤ ਅਮੁਕਤ, ਭਾਵ ਐਸੇ ਸ਼ਸਤਰ ਜਿਹੜੇ ਅਸੀਂ ਹੱਥ ਵਿੱਚ ਫੜ ਕੇ ਵੀ ਚਲਾ ਸਕਦੇ ਹਾਂ ਤੇ ਚਲਾਵਾਂ ਵੀ ਮਾਰ ਸਕਦੇ ਹਾਂ, ਜਿਨ੍ਹਾਂ ਵਿੱਚ ਨਾਮ ਆਉਂਦਾ ਹੈ ਸਭ ਤੋਂ ਪਹਿਲਾਂ ਬਰਛੇ ਦਾ। ਬਰਛੇ ਦੇ ਨਾਲ ਆਪਾਂ ਖੜੇ ਹੋਏ ਵੀ ਹੱਥ ਵਿੱਚ ਫੜ ਕੇ ਵੀ ਵਾਰ ਕਰ ਸਕਦੇ ਹਾਂ ਤੇ ਉਸ ਨੂੰ ਚਲਾਵਾਂ ਵੀ ਮਾਰ ਸਕਦੇ ਹਾਂ। ਤੇ ਚੌਥੇ ਜਿਹੜੇ ਸ਼ਸਤਰ ਉਹ ਹੁੰਦੇ ਹਨ ਜਿਨ੍ਹਾਂ ਦਾ ਜਿਹੜਾ ਮੁੱਢ ਹੈ, ਮੂਲ ਹੈ, ਸਾਡੇ ਹੱਥ ਵਿੱਚ ਰਹਿੰਦਾ ਹੈ, ਪਰ ਉਹਨਾਂ ਰਾਹੀਂ ਜਿਹੜਾ ਵਾਰ ਹੈ ਉਹ ਕੀਤਾ ਜਾ ਸਕਦਾ ਹੈ, ਜਿਵੇਂ ਤੀਰ ਆਦਿਕ ਹਨ। ਕਮਾਨ ਸਾਡੇ ਹੱਥ ਵਿੱਚ ਰਹਿੰਦਾ ਹੈ, ਪਰ ਜਿਹੜਾ ਤੀਰ ਹੈ ਉਸ ਨਾਲ ਆਪਾਂ ਵਾਰ ਕਰਦੇ ਹਾਂ। ਇਸੇ ਤਰ੍ਹਾਂ ਆਉਂਦੀ ਹੈ ਗੋਲੀ ਚਲਾਉਣ ਵਾਲੀ ਬੰਦੂਕ। ਬੰਦੂਕ ਵੀ ਚੌਥੇ ਦਰਜੇ ਦੇ ਸ਼ਸਤਰ ਵਿੱਚ ਆਉਂਦੀ ਹੈ। ਬੰਦੂਕ ਸਾਡੇ ਹੱਥ ਵਿੱਚ ਰਹਿੰਦੀ ਹੈ ਤੇ ਜਿਹੜੀ ਗੋਲੀ ਹੈ ਉਹ ਅਗਲੇ ਦਾ ਸੀਨਾ ਭਿੰਨਦੀ ਹੈ। ਸੋ ਵਿਦਵਾਨ ਪੁਰਸ਼ਾਂ ਨੇ ਇਹ ਚਾਰ ਪ੍ਰਕਾਰ ਦੇ ਸ਼ਸਤਰਾਂ ਦਾ ਜਿਹੜਾ ਜ਼ਿਕਰ ਹੈ ਉਹ ਪੁਰਾਣਿਕ ਗ੍ਰੰਥਾਂ ਦੇ ਵਿੱਚ ਕੀਤਾ ਹੈ। ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਇਹ ਪਾਵਨ ਸ਼ਸਤਰ ਧਾਰਨ ਕਰਨ ਦੀ ਜਿਹੜੀ ਰਹੁ ਰੀਤੀ ਹੈ, ਮਰਿਆਦਾ ਹੈ, ਉਸ ਨੂੰ ਦਰਸਾਉਣਾ ਕੀਤਾ। ਸਤਿਗੁਰੂ ਸਾਹਿਬ ਜੀ ਇਹ ਪਾਵਨ ਸ਼ਸਤਰਾਂ ਦਾ ਵਰਦਾਨ ਦੇ ਕਰਕੇ ਸਾਨੂੰ ਇੱਕ ਸੰਤ ਔਰ ਸਿਪਾਹੀ ਦੀ ਜਿਹੜੀ ਪਦਵੀ ਹੈ ਉਸ ਨੂੰ ਬਖਸ਼ ਗਏ। ਤੇ ਅੱਜ ਸਾਨੂੰ ਸਮਝਣਾ ਪੈਣਾ ਹੈ ਕਿ ਸਾਡੇ ਜਿਹੜੇ ਆਉਣ ਵਾਲੇ ਨੌਜਵਾਨ ਬੱਚੇ ਬੱਚੀਆਂ ਹਨ, ਨਵੀਂ ਪੀੜ੍ਹੀ ਹੈ ਜਿਹੜੀ ਇਸ ਸ਼ਸਤਰਾਂ ਤੋਂ ਬਹੁਤ ਮੁਨਕਰ ਹੋ ਕਰਕੇ ਪਛਤਾਉਂਦਾ ਪਛਤਾਉਣਾ ਕਰ ਰਹੀ ਹੈ। ਉਹ ਕਿਵੇਂ?
ਅੱਜ ਸਾਡੇ ਘਰਾਂ ਦੇ ਵਿੱਚੋਂ ਜਦੋਂ ਨੌਜਵਾਨ ਭੈਣਾਂ ਬੱਚੀਆਂ ਬਾਹਰ ਨਿਕਲਦੀਆਂ ਨੇ ਤੇ ਜਿਹੜੀ ਕੁਕਰਮ ਕਰਨ ਵਾਲੀ ਅੱਖ ਹੈ, ਉਹ ਭੈੜੀ ਨਿਗਾਹ ਦੇ ਨਾਲ ਬੱਚੀਆਂ ਨੂੰ ਵੇਖਦੀ ਹੈ। ਜੇ ਕਿਧਰੇ ਸਿਰ ਉੱਪਰ ਦੁਮਾਲਾ ਸਜਾਇਆ ਹੋਵੇ, ਸ਼ਸਤਰ ਧਾਰਨ ਕੀਤੇ ਹੋਣ, ਸਿੱਖੀ ਸਰੂਪ ਅੰਦਰ ਸਜਾਵਟ ਕੀਤੀ ਹੋਵੇ, ਤੇ ਕਿਸੇ ਦੀ ਜਿਹੜੀ ਨਿਗਾਹ ਹੈ ਉਹ ਗਹਿਰੀ ਜਿਹੜੀ ਨਿਗਾਹ ਹੈ, ਮਾੜੀ ਜਿਹੜੀ ਨਿਗਾਹ ਹੈ, ਉਹ ਸਰੀਰਾਂ ਦੇ ਉੱਪਰ ਨਹੀਂ ਪੈਣਾ ਕਰਦੀ। ਡਰ ਭੈ ਖਾਂਦੀ ਹੈ ਨਿਗਾਹ ਕੁਕਰਮ ਕਮਾਉਣ ਵੇਲੇ। ਸੋ ਇਸ ਪ੍ਰਕਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਜਿਹੜੀਆਂ ਦੋ ਤਲਵਾਰਾਂ ਨੇ, ਇਹਨਾਂ ਨੂੰ ਪਹਿਨ ਕਰਕੇ ਸਾਨੂੰ ਇਹ ਦਰਸਾਇਆ ਹੈ ਕਿ ਭਾਈ ਗੁਰਸਿੱਖੀ ਦੇ ਅੰਦਰ ਸ਼ਾਸਤਰ ਜਿੱਥੇ ਪੜ੍ਹਨੇ ਹਨ, ਗੁਰਬਾਣੀ ਦਾ ਅਭਿਆਸ ਕਰਨਾ ਹੈ, ਸੰਤ ਦੀ ਪਦਵੀ ਨੂੰ ਜਿੱਥੇ ਪ੍ਰਾਪਤ ਹੋਣਾ ਹੈ, ਉੱਥੇ ਨਾਲ ਨਾਲ ਇਸ ਸੰਤ ਦੀ ਪਦਵੀ ਦਾ ਬਚਾਅ ਕਰਨ ਵਾਸਤੇ ਸਿਪਾਹੀ ਵੀ ਬਣਨਾ ਹੈ। ਕਿਉਂਕਿ ਹਿੰਦੁਸਤਾਨ ਵਿੱਚ ਕੀ ਹੁੰਦਾ ਸੀ ਕਿ ਜਦੋਂ ਕੋਈ ਬਾਹਰੋਂ ਆਏ ਮੁਗਲ ਪਠਾਨ ਹਮਲਾਵਰ ਬਣ ਕੇ ਆਉਂਦੇ ਸਨ ਤੇ ਹਿੰਦੁਸਤਾਨ ਦੇ ਅੰਦਰ ਜਪ ਕਰ ਰਹੇ, ਪੂਜਾ ਪਾਠ ਕਰ ਰਹੇ ਜਿਹੜੇ ਪੰਡਤ ਸਨ, ਉਹ ਕੀ ਕਰਦੇ ਸਨ? ਉਹਨਾਂ ਨੇ ਹਵਨ ਕਰਨੇ ਸ਼ੁਰੂ ਕਰ ਦੇਣੇ ਕਿ ਅਸੀਂ ਹਵਨਾਂ ਦੇ ਨਾਲ ਇਹਨਾਂ ਨੂੰ ਭਸਮ ਕਰ ਦੇਵਾਂਗੇ। ਜਦੋਂ ਮੰਦਰਾਂ ਦੇ ਉੱਪਰ ਪਹਿਲੀ ਵਾਰ ਹਮਲੇ ਹੋਏ, ਉਸ ਵਕਤ ਜੁਝਾਰੂ ਫੌਜਾਂ ਨੇ, ਪਠਾਣਾਂ ਨੇ ਆ ਕੇ ਚਿੱਠੀਆਂ ਲਿਖੀਆਂ ਪੰਡਤਾਂ ਨੂੰ ਕਿ ਤੁਸੀਂ ਦੱਸੋ, ਜੇ ਤੁਹਾਡੀ ਆਗਿਆ ਹੋਵੇ ਤੇ ਅਸੀਂ ਮੰਦਰਾਂ ਦੀ ਆ ਕੇ ਰੱਖਿਆ ਕਰੀਏ। ਤੇ ਅੱਗੋਂ ਪੰਡਤਾਂ ਬ੍ਰਾਹਮਣਾਂ ਨੇ ਆਖਿਆ ਕਿ ਜਿਹੜਾ ਪੰ-, ਜਿਹੜਾ ਮੰਦਰ ਪਰਮੇਸ਼ਰ ਵਾਹਿਗੁਰੂ ਦਾ ਸਭਨਾਂ ਦੀ ਰੱਖਿਆ ਕਰਦਾ ਹੈ, ਉਸ ਦੀ ਤੁਸੀਂ ਕੀ ਰੱਖਿਆ ਕਰੋਗੇ? ਉਹ ਪਠਾਣਾਂ ਨੇ ਸੋਚਿਆ ਕਿ ਗੱਲ ਤਾਂ ਠੀਕ ਹੈ ਕਿ ਅਸੀਂ ਮੰਦਰ ਦੀ ਕਿਵੇਂ ਰੱਖਿਆ ਕਰ ਸਕਦੇ ਹਾਂ, ਮੰਦਰ ਤੇ ਸਾਡੀ ਰੱਖਿਆ ਕਰਨ ਵਾਲਾ ਹੈ। ਉਹ ਪੰਡਤਾਂ ਬ੍ਰਾਹਮਣਾਂ ਦੀ ਇਸ ਛੋਟੀ ਸੋਚ ਨੇ ਇਹ ਜਿਹੜਾ ਦੇਸ਼ ਹੈ ਇੰਨੇ ਸਾਲਾਂ ਤੱਕ ਗੁਲਾਮ ਬਣਾਈ ਰੱਖਿਆ। ਸਭ ਤੋਂ ਜਿਹੜੀ ਘੱਟ ਗੁਲਾਮੀ ਹੈ ਉਹ ਪੰਜਾਬ ਦੀ ਧਰਤੀ ਦੇ ਉੱਪਰ ਰਹੀ ਹੈ। ਕਿਉਂ? ਕਿਉਂਕਿ ਉੱਥੇ ਜਥੇਦਾਰ ਹਨੂਮਾਨ ਸਿੰਘ ਵਰਗੇ ਵਿਰਾਜਮਾਨ ਸਨ। ਪਰ ਅੱਜ ਸਾਡਾ ਦੁਖਾਂਤ ਹੈ ਕਿ ਅਸੀਂ ਤਾਤਿਆ ਟੋਪੇ ਜਾਂ ਹੋਰ ਜਿਹੜੇ ਹਿੰਦੂ ਸਮਾਜ ਦੇ ਅੰਦਰ ਹੋਏ ਯੋਧੇ ਉਸ ਸਮੇਂ ਦੇ, ਉਹਨਾਂ ਨੂੰ ਤਾਂ ਯਾਦ ਰੱਖਦੇ ਹਾਂ, ਪਰ ਜਿੱਡੀ ਵੱਡੀ ਕੁਰਬਾਨੀ ਜਥੇਦਾਰ ਹਨੂਮਾਨ ਸਿੰਘ ਜੀ ਦੀ ਹੈ, ਜਿਹੜਾ ਅਸਥਾਨ ਆਪਾਂ ਵੇਖਦੇ ਹਾਂ ਮੋਹਾਲੀ ਦੇ ਵਿੱਚ ਸਿੰਘ ਸ਼ਹੀਦਾਂ, ਉਸ ਅਸਥਾਨ ਦੇ ਜਥੇਦਾਰ ਉਹਨਾਂ ਨੇ ਜੰਗ, ਜਿਹੜੇ ਅੰਗਰੇਜ਼ ਸਨ ਉਹਨਾਂ ਦੇ ਵਿਰੁੱਧ ਵੀ ਜੰਗ ਲੜੀ ਸੀ। ਸੋ ਇਸ ਕਰਕੇ ਸਤਿਗੁਰੂ ਸਾਹਿਬ ਜੀ ਨੇ ਖਾਲਸਾ ਬਣਾਉਣ ਵਾਸਤੇ ਜਿਹੜੀ ਸੰਤ ਔਰ ਸਿਪਾਹੀ ਦੀ ਪਦਵੀ ਹੈ ਉਸ ਨੂੰ ਬਖਸ਼ਣਾ ਕੀਤਾ ਸੀ। ਤੇ ਭਾਈ ਗੁਰਦਾਸ ਸਾਹਿਬ ਜੀ ਆਖ ਰਹੇ ਹਨ ਕਿ ਹਰ ਗੋਵਿੰਦ ਗੋਵਿੰਦ ਗੁਰ, ਕਿ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਹਨ ਉਹ ਐਸੇ ਗੁਰੂ ਨੇ ਕਿ ਜਿਵੇਂ ਪਰਮੇਸ਼ਰ ਸਭਨਾਂ ਦੀ ਰੱਖਿਆ ਕਰਨ ਵਾਲਾ, ਪਾਲਣਾ ਕਰਨ ਵਾਲਾ ਹੈ, ਉਸੇ ਪ੍ਰਕਾਰ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੀ ਰੱਖਿਆ ਕਰਨ ਵਾਲੇ ਨੇ। ਕਾਰਨ ਕਰਨੇਉ, ਜਿਹੜਾ ਮੀਰੀ ਔਰ ਪੀਰੀ ਦਾ ਇਹ ਸਿਧਾਂਤ ਹੈ ਉਸ ਨੂੰ ਬਖਸ਼ਣ ਵਾਲੇ ਹਨ। ਸਤਿਗੁਰ ਸੱਚਾ ਨਾਉ ਗੁਰਮੁਖ ਜਾਣੀਐ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਅੱਗੇ ਜਿਹੜੀ ਚੌਦ੍ਹਵੀਂ ਵਾਰ ਹੈ ਉਸ ਦੀ ਪ੍ਰਾਰੰਭਤਾ ਕਰਦੇ ਹਨ ਤੇ ਇੱਕ ਨਿਮਾਣਿਆਂ ਦਾ ਮਾਣ ਜੋ ਗੁਰੂ ਹੈ ਉਸ ਦੀ ਉਪਮਾ ਦੇ ਬਚਨ ਲਿਖਦੇ ਹਨ ਕਿ ਗੁਰੂ ਦੀ ਮਹਿਮਾ ਕੈਸੀ ਹੈ। ਸਤਿਗੁਰ ਸੱਚਾ ਨਾਉ ਗੁਰਮੁਖ ਜਾਣੀਐ, ਕਿ ਜਿਹੜਾ ਸੱਚੇ ਸਤਿਗੁਰੂ ਦਾ ਜਿਹੜਾ ਨਾਮ ਹੈ ਉਹ ਸੱਚਾ ਹੈ, ਭਾਵ ਗੁਰੂ ਆਪ ਵੀ ਸੱਚਾ ਹੈ ਤੇ ਉਸ ਦਾ ਨਾਮ ਵੀ ਸੱਚਾ ਹੈ। ਪਰ ਇਸ ਤੋਂ ਅੱਗੇ ਜੋ ਗੱਲ ਲਿਖੀ ਹੈ ਕਿ ਗੁਰਮੁਖ ਜਾਣੀਐ, ਪਰ ਗੁਰੂ ਦੀ ਜਿਹੜੀ ਪਹਿਚਾਣ ਹੈ, ਗੁਰੂ ਦੀ ਜਿਹੜੀ ਜਾਣਕਾਰੀ ਹੈ ਉਹ ਕਿਵੇਂ ਪ੍ਰਾਪਤ ਹੁੰਦੀ ਹੈ? ਗੁਰਮੁਖ ਜਾਣੀਐ। ਜਦੋਂ ਅਸੀਂ ਗੁਰੂ ਦੇ ਵੱਲ ਮੁਖ ਕਰਾਂਗੇ। ਇਹ ਦੋ ਤਰ੍ਹਾਂ ਦਾ ਮੁਖ ਹੁੰਦਾ ਹੈ, ਇੱਕ ਗੁਰੂ ਦੇ ਵੱਲ ਮੁਖ ਕਰਨਾ ਔਰ ਇੱਕ ਗੁਰੂ ਦੇ ਵੱਲ ਪਿੱਠ ਕਰਨੀ। ਭਾਵ ਜਿਹੜਾ ਗੁਰੂ ਕੇ ਬਚਨਾਂ ਨੂੰ ਕਮਾਉਣਾ, ਹਿਰਦੇ ਅੰਦਰ ਧਾਰਨ ਕਰਨਾ, ਇਹ ਤਾਂ ਹੈ ਕਿ ਅਸੀਂ ਗੁਰੂ ਦੇ ਵੱਲ ਮੁਖ ਕਰਕੇ ਜੀਵਨ ਜਿਉ ਰਹੇ ਹਾਂ, ਜਿਸ ਨੂੰ ਪਾਵਨ ਗੁਰਬਾਣੀ ਆਖਦੀ ਹੈ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ।
ਤੇ ਦੂਜਾ ਹੈ ਕਿ ਆਪਣੇ ਭਾਣੇ ਜੋ ਚੱਲੈ ਭਾਈ, ਸੋ ਵਿਛੁੜ ਚੋਟਾ ਖਾਵੈ। ਤੇ ਜਿਹੜਾ ਆਪਣੀ ਮਨ ਮਰਜ਼ੀ ਗੁਰੂ ਤੋਂ ਬੇਮੁਖ ਹੋ ਕਰਕੇ ਜੀਵਨ ਜਿਉਂਦਾ ਹੈ, ਉਹ ਫਿਰ ਇਸ ਜਹਾਨ ਦੇ ਅੰਦਰ ਚੋਟਾਂ ਨੂੰ ਖਾਵਣਾ ਕਰਦਾ ਹੈ। ਇਸ ਲੋਕ ਅੰਦਰ ਵੀ ਮਾਰਾਂ ਪੈਂਦੀਆਂ ਨੇ ਤੇ ਪਰਲੋਕ ਅੰਦਰ ਵੀ ਸਜ਼ਾਵਾਂ ਪੈਂਦੀਆਂ ਨੇ। ਸਤਿਗੁਰੂ ਸਾਹਿਬ ਜੀ ਦੀ ਉਪਮਾ ਕਰਦਿਆਂ ਹੋਇਆਂ ਬਚਨ ਕਰਦੇ ਹਨ ਕਿ ਸਤਿਗੁਰ ਸੱਚਾ ਨਾਉ। ਇੱਕ ਸਿੱਖ ਪੰਥ ਦੇ ਅੰਦਰ ਬੜੇ ਵਿਦਵਾਨ ਪੁਰਸ਼ ਗਿਆਨੀ ਊਧਮ ਸਿੰਘ ਜੀ ਹੋਏ ਨੇ। ਉਹਨਾਂ ਨੇ ਇੱਕ ਕਿਤਾਬ ਸੱਚਾ ਗੁਰੂ ਲਿਖੀ ਹੈ। ਉਸ ਕਿਤਾਬ ਦੇ ਅੰਦਰ ਸੱਚੇ ਗੁਰੂ ਦੀਆਂ ਜਿਹੜੀਆਂ ਬਾਈ ਨਿਸ਼ਾਨੀਆਂ ਹਨ, ਉਹਨਾਂ ਨੂੰ ਅੰਕਿਤ ਕੀਤਾ ਹੈ ਕਿ ਗੁਰੂ ਸੱਚਾ ਹੈ, ਗੁਰੂ ਉਪਦੇਸ਼ਟਾ ਹੈ, ਗੁਰੂ ਸਾਡੇ ਪਾਪਾਂ ਨੂੰ ਕੱਟਣ ਵਾਲਾ ਹੈ, ਸਾਨੂੰ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ। ਇਸ ਪ੍ਰਕਾਰ ਸੱਚੇ ਗੁਰੂ ਦੇ ਵਿੱਚ ਜਿਹੜੀਆਂ ਬਾਈ ਨਿਸ਼ਾਨੀਆਂ ਨੇ, ਉਹ ਅੰਕਿਤ ਕੀਤੀਆਂ ਨੇ। ਤੇ ਇੱਥੇ ਭਾਈ ਗੁਰਦਾਸ ਸਾਹਿਬ ਜੀ ਆਖ ਰਹੇ ਹਨ ਕਿ ਸੱਚਾ ਗੁਰੂ ਆਪ ਵੀ ਸੱਚਾ ਹੁੰਦਾ ਹੈ ਤੇ ਉਸ ਦਾ ਨਾਮ ਵੀ ਸੱਚਾ ਹੈ, ਪਰ ਬਸ਼ਰਤੇ ਇਹ ਹੈ ਕਿ ਗੁਰਮੁਖ ਜਾਣੀਐ। ਸੱਚੇ ਗੁਰੂ ਦੀ ਜਿਹੜੀ ਪਹਿਚਾਣ ਹੈ, ਉਹ ਗੁਰ ਗੁਰੂ ਦੇ ਵੱਲ ਮੁਖ ਕਰਕੇ ਜਾਣੀ ਜਾਂਦੀ ਹੈ। ਸਾਧ।